ਪਰੇਸ਼ਾਨ ਹੋਣਾ ਨਾ ਇੱਕ ਸਾਡਾ, ਜਦੋਂ ਤੋਂ ਅਸੀਂ ਪੈਦਾ ਹੁੰਦੇ ਹਾਂ, ਮਤਲਬ ਸਮਝ ਆਣੀ ਸ਼ੁਰੂ ਹੁੰਦੀ ਹੈ, ਉਦੋਂ ਦੀ ਅਸੀਂ ਜਦੋਂ ਪਰੇਸ਼ਾਨੀਆਂ ਲੈਣੀਆਂ ਸ਼ੁਰੂ ਕਰ ਦਿੰਦੇ ਹਾਂ, ਥੋੜ੍ਹੀਆਂ ਥੋੜ੍ਹੀਆਂ ਛੋਟੀ ਛੋਟੀ ਗੱਲਾਂ ਤੇ ਵੀ ਚਿੰਤਾ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ, ਤਾਂ ਪਰੇਸ਼ਾਨੀ ਸਾਡੀ ਇੱਕ ਆਦਤ ਬਣ ਜਾਂਦੀ ਹੈ।
ਸਟੱਡੀ ਜੋ ਹੈ ਉਸ ਦੇ ਵਿੱਚ ਇਹ ਰਿਵੀਲ ਕੀਤਾ ਗਿਆ ਕਿ ਜੋ ਔਰਤਾਂ ਨੇ ਉਹ ਜ਼ਿਆਦਾ ਡਿਪਰੈਸ਼ਨ ਦਾ ਸ਼ਿਕਾਰ ਹੁੰਦੀਆਂ ਨੇ ਮਰਦਾਂ ਦੇ ਨਾਲੋਂ।
ਦੇਖੋ, ਉਹਨਾਂ ਤੇ ਪ੍ਰੈਸ਼ਰ ਤਾਂ ਹੈ ਹੀ ਹੈ। ਬੱਚਿਆਂ ਦਾ ਵੀ ਜ਼ਿਆਦਾ, ਮੈਂ ਕਹਿੰਦਾ ਬੱਚੇ ਮਾਂ ਨਾਲ ਜ਼ਿਆਦਾ ਜੁੜੇ ਹੁੰਦੇ, ਮੈਂ ਦੇਖਦਾ, ਠੀਕ ਹੈ ਨਾ? ਉਹ ਆਪਣੀਆਂ ਪ੍ਰੋਬਲਮ ਫਾਦਰ ਨੂੰ ਨਹੀਂ ਦੱਸਦੇ, ਪਿਓ ਨੂੰ ਨਹੀਂ ਦੱਸਦੇ, ਮਦਰ ਨੂੰ ਜਾ ਕੇ ਦੱਸਦੇ ਆ। ਤਾਂ ਮਦਰ ਉਹਨਾਂ ਨੂੰ ਵੀ ਉਹਨਾਂ ਦੀ ਪ੍ਰੋਬਲਮ ਵੀ ਹੱਲ ਕਰਨ ਵੱਲ ਚੱਲਦੀ ਹੈ, ਆਪਣੀ ਪ੍ਰੋਬਲਮ ਵੀ, ਫਿਰ ਉਹਦੇ ਆਪਣੇ ਰਿਸ਼ਤੇ ਵੀ ਹੁੰਦੇ ਆ ਬਾਕੀ ਘਰਦਿਆਂ ਨਾਲ, ਉਹ ਸਾਰਾ ਕੁਝ ਉਹਨੂੰ ਦੇਖਣਾ ਹੁੰਦਾ ਹੈ। ਤਾਂ ਫਿਰ ਉਹ ਜਰਾ ਪਰੇਸ਼ਾਨੀਆਂ ਜ਼ਿਆਦਾ ਲੈ ਲੈਂਦੀਆਂ ਆਪਣੇ ਉੱਪਰ।
ਸਾਡੇ ਕੋਲ ਲੋਕੀ ਆਉਂਦੇ ਨੇ, ਉਹਨਾਂ ਨੂੰ ਇਹ ਤਾਂ ਪਤਾ ਹੈ ਟੈਨਸ਼ਨ ਕਿਵੇਂ ਲੈਣਾ, ਲੇਕਿਨ ਟੈਨਸ਼ਨ ਤੋਂ ਦੂਰ ਕਿਵੇਂ ਜਾਣਾ ਇਹ ਨਹੀਂ ਪਤਾ ਹੁੰਦਾ। ਤੇ ਆਖਿਰ ਤੁਸੀਂ ਸਲਾਹ ਕੀ ਦੋਗੇ, ਕਿਸ ਤਰੀਕੇ ਦੇ ਨਾਲ ਅਸੀਂ ਟੈਨਸ਼ਨ ਨੂੰ ਦੂਰ ਰੱਖੀਏ, ਕੀ ਕੀਤਾ ਜਾਵੇ ਉਸ ਦੇ ਲਈ?
ਲੇਕਿਨ ਅਸੀਂ ਜਦੋਂ ਆਪਣੇ ਹਿਸਾਬ ਨਾਲ ਦੂਜੇ ਨੂੰ ਚਲਾਉਣਾ ਚਾਹੁੰਦੇ ਹਾਂ ਤਾਂ ਉੱਥੇ ਪ੍ਰੋਬਲਮ ਆ ਜਾਂਦੀ ਹੈ। ਠੀਕ ਹੈ ਨਾ? ਸਾਨੂੰ ਲੱਗਦਾ ਕਿ ਅਸੀਂ ਕਿਸੇ ਨੂੰ ਬਦਲ ਦਾਂਗੇ, ਅਸੀਂ ਉਹਦੇ ਲਈ ਲੱਗੇ ਰਹਿੰਦੇ ਹਾਂ, ਲੇਕਿਨ ਅਸੀਂ ਨਹੀਂ ਬਦਲ ਸਕਦੇ ਜਦ ਤੱਕ ਉਹ ਬੰਦਾ ਖੁਦ ਆਪਣੇ ਆਪ ਨੂੰ ਬਦਲਣਾ ਨਾ ਚਾਹੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Hamdard TV ਤੇ ਮੈਂ ਹਾਂ ਕਵਿਤਾ। ਸਾਡੀ ਜ਼ਿੰਦਗੀ ਦੇ ਵਿੱਚ ਭਾਵੇਂ ਅਸੀਂ ਗੱਲ ਕਰ ਲਈਏ ਮੇਰੀ ਜਾਂ ਗੱਲ ਕੀਤੀ ਜਾਵੇ ਤੁਹਾਡੀ, ਹਰ ਕਿਸੇ ਦੀ ਲਾਈਫ ਦੇ ਵਿੱਚ ਪਰੇਸ਼ਾਨੀਆਂ ਹੁੰਦੀਆਂ ਹੀ ਹੁੰਦੀਆਂ ਨੇ। ਭਾਵੇਂ ਅਸੀਂ ਘਰ ਦੇ ਵਿੱਚ ਬੈਠੇ ਹੋਈਏ, ਭਾਵੇਂ ਅਸੀਂ ਕਿਤੇ ਕੰਮ ਕਰਨ ਦੇ ਲਈ ਜਾ ਰਹੇ ਹੋਵੇ, ਭਾਵੇਂ ਜੇਕਰ ਗੱਲ ਕਰ ਲਈ ਜਾਵੇ ਅਸੀਂ ਰਿਲੇਸ਼ਨਸ਼ਿਪ ਦੇ ਵਿੱਚ ਹੀ ਕਿਉਂ ਨਾ ਹੋਈਏ, ਪੇਰੈਂਟਸ ਨੂੰ, ਮਾਪਿਆਂ ਨੂੰ, ਹਰ ਇੱਕ ਵਰਗ ਦੇ ਲੋਕਾਂ ਨੂੰ ਹਰ ਕਿਸਮ ਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਤੇ ਹਰ ਕੋਈ ਇਹੀ ਲੱਭਦਾ ਹੈ ਕਿ ਆਖਰ ਇਸ ਦਾ ਹੱਲ ਕੀ ਹੈ, ਕਿਵੇਂ ਅਸੀਂ ਪਰੇਸ਼ਾਨੀ ਮੁਕਤ ਰਹਿ ਸਕਦੇ ਹਾਂ। ਹਾਲਾਂਕਿ ਇਸ ਦੇ ਕਈ ਤਰੀਕੇ ਸਾਨੂੰ ਪਤਾ ਵੀ ਹੁੰਦੇ ਨੇ, ਪਰ ਅਸੀਂ ਉਸ ਵੱਲ ਰੁਖ ਕਰ ਹੀ ਨਹੀਂ ਪਾਉਂਦੇ ਕਿਉਂਕਿ ਇੰਨਾ ਸਮਾਂ ਨਹੀਂ ਹੁੰਦਾ ਜਾਂ ਕਹਿ ਲਈਏ ਕਿ ਸਾਨੂੰ ਗਾਈਡੈਂਸ ਪ੍ਰੋਪਰ ਨਹੀਂ ਮਿਲਦੀ। ਤੇ ਹਰ ਮੁੱਦੇ ਉੱਤੇ ਅਸੀਂ ਗੱਲਬਾਤ ਕਰਾਂਗੇ ਤੇ ਮੈਨੂੰ ਇੰਨੀ ਕੁ ਤਾਂ ਉਮੀਦ ਜ਼ਰੂਰ ਹੈ ਕਿ ਇਸ ਅੱਜ ਦੇ ਪ੍ਰੋਗਰਾਮ ਦੇ ਵਿੱਚੋਂ ਦੀ ਤੁਹਾਨੂੰ ਬਹੁਤ ਕੁਝ ਮਿਲੇਗਾ, ਜਿਸ ਦੇ ਕਾਰਨ ਤੁਹਾਡੀ ਜ਼ਿੰਦਗੀ ਦੀ ਅੱਧੀ ਜੋ ਪ੍ਰੋਬਲਮ ਹੈ ਉਹ ਖਤਮ ਹੋ ਜਾਵੇਗੀ। ਖਤਮ ਹੋਣ ਦਾ ਕਾਰਨ ਹੋਵੇਗਾ ਸਾਡੇ ਨਾਲ ਅੱਜ ਸਵਾਮੀ ਜੀ ਜੁੜਨਗੇ, ਜੋ ਕਿ ਅਧਿਆਤਮਿਕ ਦੇ ਨਾਲ ਉਹਨਾਂ ਨੇ ਲਿੰਕ ਜਿਹੜਾ ਹੈਗਾ ਜੋੜਿਆ ਕਰੀਬ ਅੱਜ ਤੋਂ 15-20 ਸਾਲ ਪਹਿਲਾਂ, ਤੇ ਹੁਣ ਜੇਕਰ ਗੱਲ ਕੀਤੀ ਜਾਵੇ ਬਹੁਤ ਵੱਡਾ ਚੇਂਜ ਆਇਆ ਹੋਇਆ ਹੈ। ਤੇ ਇਹ ਚੇਂਜ ਤੁਸੀਂ ਵੀ ਜ਼ਰੂਰ ਆਪਣੀ ਜ਼ਿੰਦਗੀ ਦੇ ਵਿੱਚ ਫੇਸ ਕੀਤਾ ਹੋਵੇਗਾ ਤੇ ਮੈਂ ਵੀ ਚੇਂਜ ਫੇਸ ਕੀਤਾ ਹੈ। ਜਦੋਂ ਅਸੀਂ ਡਿਪਰੈਸ਼ਨ ਦੇ ਵਿੱਚ ਹੁੰਦੇ ਹਾਂ ਜਾਂ ਜਦੋਂ ਵੀ ਸਾਨੂੰ ਬਹੁਤ ਜ਼ਿਆਦਾ ਟੈਨਸ਼ਨ ਹੁੰਦੀ ਹੈ, ਜਦੋਂ ਅਸੀਂ ਸਪਿਰਚੁਅਲੀ ਕਨੈਕਟ ਹੁੰਦੇ ਹਾਂ ਤੇ ਸਾਨੂੰ ਬਹੁਤ ਮਨ ਦੀ ਸ਼ਾਂਤੀ ਮਿਲਦੀ ਹੈ। ਤੇ ਹਰ ਇੱਕ ਐਂਗਲ ਦੇ ਨਾਲ ਅਸੀਂ ਅੱਜ ਇਸ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਸਾਡੇ ਨਾਲ SwamiAjayMoksha ਜੀ ਜੁੜੇ ਹੋਏ ਨੇ, ਜੋ ਕਿ ਅਧਿਆਤਮਿਕ ਤੌਰ ਉਤੇ ਜੇਕਰ ਦੇਖਿਆ ਜਾਵੇ ਤਾਂ ਮੈਡੀਟੇਸ਼ਨ ਸੈਂਟਰ ਚਲਾਉਂਦੇ ਨੇ ਤੇ ਫ੍ਰੀ ਆਫ ਕੋਸਟ ਲੋਕਾਂ ਨੂੰ ਸਲਾਹ ਦਿੰਦੇ ਨੇ ਤੇ ਉਹਨਾਂ ਨੂੰ ਠੀਕ ਵੀ ਕਰਦੇ ਨੇ। ਕਿਵੇਂ ਠੀਕ ਕਰਦੇ ਨੇ, ਅਸੀਂ ਜਾਣਾਂਗੇ ਸਵਾਮੀ ਜੀ ਦੇ ਨਾਲ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਪ੍ਰੋਗਰਾਮ ਅੱਗੇ ਵਧਾਉਂਦੇ ਹਾਂ। ਸਤਿ ਸ਼੍ਰੀ ਅਕਾਲ ਸਵਾਮੀ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ ਤੁਹਾਡਾ?
ਵਧੀਆ ਸਰ, ਤੁਸੀਂ ਦੱਸੋ ਕਿਵੇਂ ਹੋ?
ਬਸ ਵਧੀਆ ਜੀ, ਇੱਕਦਮ ਵਧੀਆ।
ਜੀ ਸਵਾਮੀ ਜੀ, ਜਿਵੇਂ ਮੈਂ ਇੰਟਰੋਡਕਸ਼ਨ ਦੇ ਵਿੱਚ ਇਹ ਕਿਹਾ ਕਿ ਅੱਜ ਦੀ ਦੁਨੀਆ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਇੰਡੀਆ ਦੀ ਗੱਲ ਕਰ ਲਈਏ ਭਾਵੇਂ ਪੰਜਾਬ ਦੀ ਗੱਲ ਕਰ ਲਈਏ, ਵੱਡੀ ਗਿਣਤੀ ਦੇ ਵਿੱਚ ਹਰ ਕੋਈ ਜੋ ਦੂਜਾ ਸ਼ਖਸ ਹੈ ਪਰੇਸ਼ਾਨੀ ਦਿਖਦਾ ਹੈ, ਟੈਨਸ਼ਨ ਦੇ ਵਿੱਚ ਨਜ਼ਰ ਆਉਂਦਾ ਹੈ, ਭਾਵੇਂ ਉਹ ਆਫਿਸ ਦੇ ਵਿੱਚ ਹੋਵੇ ਭਾਵੇਂ ਉਹ ਘਰ ਦੇ ਵਿੱਚ ਹੀ ਕਿਉਂ ਨਾ ਬੈਠਾ ਹੋਵੇ, ਟੈਨਸ਼ਨ ਹੀ ਟੈਨਸ਼ਨ ਹੈ। ਡਿਪਰੈਸ਼ਨ ਦੇ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਨੇ ਸ਼ਿਕਾਰ ਹੋ ਰਹੇ ਨੇ, ਔਰਤਾਂ ਵੀ ਹੋ ਰਹੀਆਂ ਨੇ। ਹਾਲਾਂਕਿ ਸਟੱਡੀ ਜੋ ਹੈ ਉਸ ਦੇ ਵਿੱਚ ਇਹ ਰਿਵੀਲ ਕੀਤਾ ਗਿਆ ਕਿ ਜੋ ਔਰਤਾਂ ਨੇ ਉਹ ਜ਼ਿਆਦਾ ਡਿਪਰੈਸ਼ਨ ਦਾ ਸ਼ਿਕਾਰ ਹੁੰਦੀਆਂ ਨੇ ਮਰਦਾਂ ਦੇ ਨਾਲੋਂ, ਮਹਿਲਾਵਾਂ ਜ਼ਿਆਦਾ ਸ਼ਿਕਾਰ ਹੁੰਦੀਆਂ ਨੇ। ਤਾਂ ਆਖਰ ਸਭ ਤੋਂ ਪਹਿਲਾਂ ਮੈਂ ਮਹਿਲਾਵਾਂ ਉੱਤੇ ਹੀ ਜ਼ਿਕਰ ਕਰਾਂਗੀ। ਸਵਾਲ ਤੁਹਾਡੇ ਤੋਂ ਪੁੱਛਣਾ ਚਾਹਾਂਗੀ ਕਿ ਤੁਸੀਂ ਇੱਕ ਮੈਡੀਟੇਸ਼ਨ ਸੈਂਟਰ ਵੀ ਚਲਾਉਂਦੇ ਹੈਗੇ ਹੋ, ਤੁਸੀਂ ਲੋਕਾਂ ਨੂੰ ਫ੍ਰੀ ਆਫ ਕੋਸਟ ਜੋ ਹੈ ਉਹਨਾਂ ਨੂੰ ਗਾਈਡ ਵੀ ਕਰਦੇ ਹੈਗੇ ਹੋ, ਤੇ ਮਹਿਲਾਵਾਂ ਦੇ ਵਿੱਚ ਫੀਸਦੀ ਜੋ ਹੈ ਵੱਧਦੀ ਜਾ ਰਹੀ ਹੈ ਕਿਉਂਕਿ ਉਹਨਾਂ ਉੱਤੇ ਘਰ ਦਾ ਪ੍ਰੈਸ਼ਰ ਵੀ ਹੁੰਦਾ ਹੈ, ਆਫਿਸ ਦਾ ਵਰਕਲੋਡ ਵੀ ਹੁੰਦਾ, ਉਤੋਂ ਦੀ ਮਾਂ ਦਾ ਰੋਲ ਪਲੇ ਕਰਦੀ ਹੈ, ਧੀ ਦਾ ਰੋਲ ਪਲੇ ਕਰ ਰਹੀ ਹੈ, ਨੂੰਹ ਦਾ ਰੋਲ ਪਲੇ ਕਰ ਰਹੀ ਹੈ, ਪਤਨੀ ਦਾ ਹੈ, ਬਹੁਤ ਸਾਰੇ ਰੋਲ ਅਜਿਹੇ ਨੇ ਜਿਸ ਦੇ ਵਿੱਚ ਟੈਨਸ਼ਨ ਹੁੰਦੀਆਂ ਨੇ। ਤੇ ਆਖਰ ਜੋ ਔਰਤਾਂ ਨੇ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਮੈਨੇਜ ਕਰਨਾ ਚਾਹੀਦਾ ਹੈ ਘਰ ਦਾ ਕੰਮ ਤੇ ਨਾਲ ਹੀ ਆਫਿਸ ਦਾ ਕੰਮ ਤੇ ਜੋ ਰਿਸ਼ਤਾ ਹੈ ਉਸ ਨੂੰ, ਤਾਂ ਜੋ ਉਹ ਟੈਨਸ਼ਨ ਫ੍ਰੀ ਰਹਿਣ?
ਕਵਿਤਾ ਜੀ, ਮੈਨੂੰ ਲੱਗਦਾ ਹੈ ਕਿ ਸਿਰਫ ਮਹਿਲਾਵਾਂ ਦੀ ਤੁਸੀਂ ਗੱਲ ਕਰ ਰਹੇ ਹੋ, ਔਰਤਾਂ ਦੀ, ਲੇਕਿਨ ਆਦਮੀ ਵੀ ਘੱਟ ਪਰੇਸ਼ਾਨ ਨਹੀਂ ਹੈ, ਉਹ ਵੀ ਡਿਪਰੈਸ਼ਨ ਦੇ ਉਨੇ ਹੀ ਸ਼ਿਕਾਰ ਹੈ ਮੇਰੇ ਹਿਸਾਬ ਨਾਲ। ਬਾਕੀ ਤੁਸੀਂ ਜਿਹੜੀ ਗੱਲ ਕੀਤੀ ਪਰੇਸ਼ਾਨੀ ਦੀ, ਪਰੇਸ਼ਾਨ ਹੋਣਾ ਨਾ ਇੱਕ ਸਾਡਾ ਜਦੋਂ ਤੋਂ ਅਸੀਂ ਪੈਦਾ ਹੁੰਨੇ ਆ, ਮਤਲਬ ਸਮਝ ਆਣੀ ਸ਼ੁਰੂ ਹੁੰਦੀ ਹੈ, ਉਦੋਂ ਦੀ ਅਸੀਂ ਜਦੋਂ ਪਰੇਸ਼ਾਨੀਆਂ ਲੈਣੀਆਂ ਸ਼ੁਰੂ ਕਰ ਦਿੰਦੇ ਆ, ਥੋੜ੍ਹੀਆਂ ਥੋੜ੍ਹੀਆਂ ਛੋਟੀ ਛੋਟੀ ਗੱਲਾਂ ਤੇ ਵੀ ਚਿੰਤਾ ਕਰਨੀਆਂ ਸ਼ੁਰੂ ਕਰ ਦਿੰਦੇ ਆ, ਤਾਂ ਪਰੇਸ਼ਾਨੀ ਸਾਡੀ ਇੱਕ ਆਦਤ ਬਣ ਜਾਂਦੀ ਹੈ। ਮਨ ਨੂੰ ਨਾ, ਸਾਡੇ ਮਨ ਦਾ ਸੁਭਾਅ ਏਦਾਂ ਹੈ ਕਿ ਉਹ ਆਦਤ ਬਣ ਜਾਂਦੀ ਹੈ, ਫਿਰ ਅਸੀਂ ਹਰ ਚੀਜ਼ ਦੀ ਟੈਨਸ਼ਨ ਲੈਣੀ ਸ਼ੁਰੂ ਕਰ ਦਿੰਦੇ ਹਾਂ।
ਤੇ ਇਹਨੂੰ ਸਮਝਣਾ ਪਏਗਾ ਕਿ ਪਹਿਲਾਂ ਦੇਖਣਾ ਪਏਗਾ ਕਿ ਇਹ ਜਿਹੜੀ ਟੈਨਸ਼ਨ ਹੈ, ਮੈਂ ਕਿਸ ਲਈ ਲੈ ਰਿਹਾ, ਮੈਨੂੰ ਕੀ ਚਾਹੀਦਾ ਹੈ। ਠੀਕ ਹੈ ਨਾ? ਅਗਰ ਮੈਂ ਤੁਹਾਡੇ ਤੋਂ ਅਗਰ ਕਾਰਨ ਪੁੱਛਾਂ ਕਿ ਬੰਦੇ ਨੂੰ, ਇੱਕ ਇਨਸਾਨ ਨੂੰ ਕਿਸ ਕਿਸ ਚੀਜ਼ ਦੀ ਟੈਨਸ਼ਨ ਰਹਿੰਦੀ ਹੈ ਜ਼ਿਆਦਾ, ਤਾਂ ਤੁਸੀਂ ਕਿਆ ਕਾਰਨ ਦੱਸ ਸਕਦੇ ਹੋ? ਦੇਖੋ, ਇੱਕ ਪੈਸੇ ਦੀ ਟੈਨਸ਼ਨ ਤਾਂ ਸਭ ਨੂੰ ਰਹਿੰਦੀ ਹੋਈ ਹੈ, ਕਿਉਂਕਿ ਅੱਜ ਦੀ ਡੇਟ 'ਚ ਜੋ ਵੀ ਤਾਂ ਪੈਸਾ ਤਾਂ ਦੇਖੋ ਕਮਾ ਕੇ ਹੀ ਆਏਗਾ, ਠੀਕ ਹੈ ਨਾ? ਜਾਂ ਆਪਾਂ ਅਗਰ ਗਲਤ ਤਰੀਕੇ ਨਾਲ ਚੱਲਦੇ ਹਾਂ ਪੈਸੇ ਕਮਾਉਣ ਨੂੰ, ਤਾਂ ਉਹ ਪੈਸੇ ਦਾ ਜਿਹੜਾ ਪ੍ਰਭਾਵ ਹੈ ਸਾਡੇ ਤੇ ਗਲਤ ਹੋ ਜਾਂਦਾ ਹੈ, ਉਹ ਟੈਨਸ਼ਨ ਦਾ, ਪਰੇਸ਼ਾਨੀ ਦਾ ਕਾਰਨ ਬਣ ਜਾਂਦਾ ਹੈ। ਤੇ ਅਗਰ ਅਸੀਂ ਇਹਨੂੰ ਆਪਣੀ ਪਰੇਸ਼ਾਨੀਆਂ ਤੋਂ ਬਾਹਰ ਨਹੀਂ ਆਉਂਦੇ, ਅਸੀਂ ਛੋਟੀ ਛੋਟੀ ਗੱਲਾਂ ਨੂੰ ਆਪਣੇ ਦਿਲ ਨਾਲ ਲਗਾ ਕੇ ਚੱਲਦੇ ਹਾਂ, ਤਾਂ ਹੌਲੀ ਹੌਲੀ ਉਹੀ ਡਿਪਰੈਸ਼ਨ ਦਾ ਰੂਪ ਬਣ ਜਾਂਦਾ ਹੈ। ਡਿਪਰੈਸ਼ਨ ਵੀ ਕੀ ਹੈ? ਇੱਕ ਸੋਚ ਹੀ ਹੈ ਨਾ ਤੁਹਾਡੀ, ਜਿਹੜੀ ਤੁਹਾਡੇ ਤੇ ਹਾਵੀ ਹੋ ਜਾਂਦੀ ਹੈ। ਔਰ ਅਗਰ ਤੁਸੀਂ ਉਹਨੂੰ ਇਲਾਜ ਨਹੀਂ ਕਰਦੇ, ਉਹਨੂੰ ਤੁਸੀਂ ਨਹੀਂ, ਮੈਂ ਕਹਿੰਦਾ ਕਿ ਆਪਣੀ ਹਰ ਚਿੰਤਾ ਨੂੰ ਤੁਹਾਨੂੰ ਕੱਟਣਾ ਆਉਣਾ ਚਾਹੀਦਾ ਹੈ। ਕੱਟਣਾ ਸਮਝਦੇ ਹੋ?
ਜੀ।
ਕਿ ਉਹ ਵਿਚਾਰ ਆਇਆ ਪਰੇਸ਼ਾਨੀ ਦਾ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਮੈਂ ਤੇ ਕੀ ਅਪਲਾਈ ਕਰਨਾ ਹੈ, ਕਿਹੜਾ ਗਿਆਨ ਅਪਲਾਈ ਕਰਨਾ ਹੈ ਔਰ ਇਹ ਤੋਂ ਕਿੱਦਾਂ ਬਾਹਰ ਆਉਣਾ। ਤੋ ਇਸੇ ਲਈ ਜੋ ਮੈਡੀਟੇਸ਼ਨ ਸੈਂਟਰ ਹੈ, ਅਸੀਂ ਇਹੀ ਚੀਜ਼ਾਂ ਕਰਦੇ ਹਾਂ ਕਿ ਲੋਕਾਂ ਨੂੰ ਉਹਨਾਂ ਦੀ ਪਰੇਸ਼ਾਨੀਆਂ ਤੋਂ ਰੂਬਰੂ ਕਰਾ ਕੇ ਉਹਨਾਂ ਨੂੰ ਬਾਹਰ ਕੱਢ ਦਿੰਦੇ ਹਾਂ। ਕਿਉਂਕਿ ਉਹਨਾਂ ਨੂੰ ਪਤਾ ਨਹੀਂ ਹੈ ਕਿ ਬਾਹਰ ਆਣਾ ਕਿੱਦਾਂ ਹੈ। ਉਹ ਪਰੇਸ਼ਾਨੀ ਲੈਣਾ ਜਾਣਦੇ ਆ, ਲੇਕਿਨ ਪਰੇਸ਼ਾਨੀ ਤੋਂ ਬਾਹਰ ਕਿੱਦਾਂ ਆਣਾ ਹੈ, ਉਹਨਾਂ ਨੂੰ ਵੀ ਸਮਝ ਨਹੀਂ ਆਉਂਦਾ। ਤੁਸੀਂ ਗੱਲ ਕੀਤੀ ਹੈ ਔਰਤਾਂ ਦੀ ਜੀ, ਕਿ ਉਹ ਜ਼ਿਆਦਾ ਡਿਪਰੈਸ਼ਨ 'ਚ ਹੈਗੀਆਂ। ਤਾਂ ਦੇਖੋ, ਉਹਨਾਂ ਤੇ ਪ੍ਰੈਸ਼ਰ ਤਾਂ ਹੈ ਹੀ ਹੈ। ਬੱਚਿਆਂ ਦਾ ਵੀ ਜ਼ਿਆਦਾ, ਮੈਂ ਕਹਿੰਦਾ ਬੱਚੇ ਮਾਂ ਨਾਲ ਜ਼ਿਆਦਾ ਜੁੜੇ ਹੁੰਦੇ, ਮੈਂ ਦੇਖਦਾ, ਠੀਕ ਹੈ ਨਾ? ਉਹ ਆਪਣੀਆਂ ਪ੍ਰੋਬਲਮ ਫਾਦਰ ਨੂੰ ਨਹੀਂ ਦੱਸਦੇ, ਪਿਓ ਨੂੰ ਨਹੀਂ ਦੱਸਦੇ, ਮਦਰ ਨੂੰ ਜਾ ਕੇ ਦੱਸਦੇ ਆ। ਤਾਂ ਮਦਰ ਉਹਨਾਂ ਨੂੰ ਵੀ ਉਹਨਾਂ ਦੀ ਪ੍ਰੋਬਲਮ ਵੀ ਹੱਲ ਕਰਨ ਵੱਲ ਚੱਲਦੀ ਹੈ, ਆਪਣੀ ਪ੍ਰੋਬਲਮ ਵੀ, ਫਿਰ ਉਹਦੇ ਆਪਣੇ ਰਿਸ਼ਤੇ ਵੀ ਹੁੰਦੇ ਆ ਬਾਕੀ ਘਰਦਿਆਂ ਨਾਲ, ਉਹ ਸਾਰਾ ਕੁਝ ਉਹਨੂੰ ਦੇਖਣਾ ਹੁੰਦਾ ਹੈ। ਤਾਂ ਫਿਰ ਉਹ ਜਰਾ ਪਰੇਸ਼ਾਨੀਆਂ ਜ਼ਿਆਦਾ ਲੈ ਲੈਂਦੀਆਂ ਆਪਣੇ ਉੱਪਰ। ਬਾਕੀ ਮੇਰੇ ਹਿਸਾਬ ਨਾਲ ਹਰ ਇਨਸਾਨ ਜੇ ਹੈ, ਬਰਾਬਰ ਦਾ ਪਰੇਸ਼ਾਨੀ ਲੈਣਾ ਉਹਦੀ ਆਦਤ ਬਣ ਜਾਂਦੀ ਹੈ।
ਜੀ, ਅੱਜ ਕੱਲ੍ਹ ਦਾ ਬੜਾ ਦੇਖਣ ਨੂੰ ਮਿਲਦਾ ਹੈ ਕਿ ਲੋਕੀ ਨਾ ਓਵਰਥਿੰਕ ਕਰਦੇ ਆ, ਓਵਰਥਿੰਕ ਕਰਦੇ ਆ। ਛੋਟੀ ਜਿਹੀ ਗੱਲ ਹੁੰਦੀ ਹੈ, ਭਾਵੇਂ ਇੰਨੀ ਵੱਡੀ ਕੋਈ ਗੱਲ ਨਹੀਂ ਹੁੰਦੀ ਕਿ ਬੰਦਾ ਪਰੇਸ਼ਾਨ ਹੋਵੇ, ਪਰ ਜਿਹੜੇ ਓਵਰਥਿੰਕਰਸ ਹੁੰਦੇ ਨੇ, ਉਸ ਕਰਕੇ ਵੀ ਪਰੇਸ਼ਾਨ ਹੋ ਜਾਂਦੇ ਨੇ। ਜੇ ਸਵਾਮੀ ਜੀ, ਮੈਂ ਕੱਲ੍ਹ ਨੂੰ ਤੁਹਾਡੇ ਕੋਲ ਆਉਂਦੀ ਆ ਕਿ ਮੈਨੂੰ ਟੈਨਸ਼ਨਸ ਨੇ, ਮੈਨੂੰ ਇਹ ਪਰੇਸ਼ਾਨੀ ਹੈ, ਮੈਂ ਡਿਪਰੈਸ਼ਨ ਦਾ ਸ਼ਿਕਾਰ ਆ, ਤੇ ਜਿਵੇਂ ਤੁਸੀਂ ਇਹ ਜ਼ਿਕਰ ਕੀਤਾ ਕਿ ਮੈਡੀਟੇਸ਼ਨ ਸੈਂਟਰ ਦੇ ਵਿੱਚ ਜੋ ਤੁਹਾਡੇ ਕੋਲ ਲੋਕੀ ਆਉਂਦੇ ਨੇ, ਉਹਨਾਂ ਨੂੰ ਇਹ ਤਾਂ ਪਤਾ ਹੈ ਟੈਨਸ਼ਨ ਕਿਵੇਂ ਲੈਣਾ, ਲੇਕਿਨ ਟੈਨਸ਼ਨ ਤੋਂ ਦੂਰ ਕਿਵੇਂ ਜਾਣਾ, ਇਹ ਨਹੀਂ ਪਤਾ ਹੁੰਦਾ। ਤੇ ਆਖਿਰ ਤੁਸੀਂ ਸਲਾਹ ਕੀ ਦੋਗੇ, ਕਿਸ ਤਰੀਕੇ ਦੇ ਨਾਲ ਅਸੀਂ ਟੈਨਸ਼ਨ ਨੂੰ ਦੂਰ ਰੱਖੀਏ, ਕੀ ਕੀਤਾ ਜਾਵੇ ਉਸ ਦੇ ਲਈ?
ਕਵਿਤਾ ਜੀ, ਹਰ ਇੱਕ ਟੈਨਸ਼ਨ ਦੀ ਸੱਚਾਈ ਦੇਖਣੀ ਪੈਣੀ ਹੈ, ਠੀਕ ਹੈ? ਉਹਦੇ ਚ ਖੋਲਣਾ ਪੈਣਾ ਤੁਹਾਨੂੰ ਆਪਣੇ ਆਪ ਨੂੰ, ਆਪਣੇ ਅੰਦਰੋਂ, ਕਿ ਮੈਨੂੰ ਕਿਹੜੀ ਚੀਜ਼ ਪਰੇਸ਼ਾਨ ਕਰ ਰਹੀ ਹੈ। ਅਗਰ ਮੰਨ ਲਓ ਤੁਹਾਨੂੰ ਕੋਈ ਰਿਸ਼ਤਾ ਬ੍ਰੇਕਅਪ ਹੁੰਦਾ ਜਿੱਦਾਂ, ਰਾਈਟ? ਕੋਈ ਵੀ ਰਿਸ਼ਤਾ ਟੁੱਟਦਾ ਜਿਹੜਾ, ਉਹਦੀ ਪਰੇਸ਼ਾਨੀ ਹੁੰਦੀ ਹੈ ਕਿ ਤੁਹਾਨੂੰ ਇਹ ਲੱਗਦਾ ਮੇਰੇ ਨਾਲ ਕਿਸੇ ਨੇ ਧੋਖਾ ਕਰਤਾ, ਮੇਰਾ ਵਿਸ਼ਵਾਸ ਤੋੜਤਾ, ਜ਼ਿਆਦਾ ਜੋ ਆਪਾਂ ਦੇਖਣ ਨੂੰ
ਜੀ ਆਮ ਹੀ ਮਿਲਦਾ ਹੈ ਜੀ।
ਹਾਂ, ਤੋ ਹੁਣ ਇੱਥੇ ਅਧਿਆਤਮ ਆ ਜਾਂਦਾ। ਅਸੀਂ ਦੇਖੀਏ ਤਾਂ ਜਿਹੜੀ ਸੱਚਾਈ ਹੈ, ਉਹ ਤਾਂ ਇਹੀ ਹੈ ਕਿ ਹਰ ਇੱਕ ਬੰਦੇ ਦੇ ਆਪਣੇ ਵਿਚਾਰ ਹੈ, ਉਹਦੀ ਆਪਣੀ ਦ੍ਰਿਸ਼ਟੀਕੋਣ ਹੈ, ਆਪਣਾ ਨਜ਼ਰੀਆ ਜ਼ਿੰਦਗੀ ਨੂੰ ਦੇਖਣ ਦਾ, ਰਿਸ਼ਤੇ ਨੂੰ ਦੇਖਣ ਦਾ। ਲੇਕਿਨ ਅਸੀਂ ਜਦੋਂ ਆਪਣੇ ਹਿਸਾਬ ਨਾਲ ਦੂਜੇ ਨੂੰ ਚਲਾਉਣਾ ਚਾਹੁੰਦੇ ਹਾਂ, ਤਾਂ ਉੱਥੇ ਪ੍ਰੋਬਲਮ ਆ ਜਾਂਦੀ ਹੈ। ਠੀਕ ਹੈ ਨਾ? ਸਾਨੂੰ ਲੱਗਦਾ ਕਿ ਅਸੀਂ ਕਿਸੇ ਨੂੰ ਬਦਲ ਦਾਂਗੇ, ਅਸੀਂ ਉਹਦੇ ਲਈ ਲੱਗੇ ਰਹਿੰਦੇ ਹਾਂ, ਲੇਕਿਨ ਅਸੀਂ ਨਹੀਂ ਬਦਲ ਸਕਦੇ ਜਦ ਤੱਕ ਉਹ ਬੰਦਾ ਖੁਦ ਆਪਣੇ ਆਪ ਨੂੰ ਬਦਲਣਾ ਨਾ ਚਾਹੇ। ਜਿਹੜੀ ਸੋਚ ਹੈ, ਸਾਡੀ ਆਦਤ ਹੈ ਜਿਹੜੀ, ਉਹ ਸਾਨੂੰ ਫਿਰ ਉੱਥੇ ਪਰੇਸ਼ਾਨ ਮਤਲਬ ਹੁੰਦੇ ਰਹਿੰਦੇ ਅਸੀਂ ਸੋਚ ਸੋਚ ਕੇ। ਦੇਖਿਆ ਜਾਵੇ ਤਾਂ ਉਹਦੀ ਜ਼ਰੂਰਤ ਨਹੀਂ ਹੈ। ਇਸੇ ਲਈ ਰੱਬ ਦੀ ਲੋੜ, ਇਸੇ ਲਈ ਇਨਸਾਨ ਨੂੰ ਰੱਬ ਦੀ ਲੋੜ ਪੈਂਦੀ ਹੈ ਕਿ ਅਗਰ ਉਹ ਰੱਬ ਨੂੰ ਆਪਣੇ ਨਾਲ ਲੈ ਕੇ ਚੱਲਦਾ ਹੈ ਹਰ ਵਕਤ, ਤਾਂ ਆਪਣੀ ਪ੍ਰੋਬਲਮ ਅਗਰ ਰੱਬ ਨੂੰ ਦੇ ਦਿੰਦਾ ਹੈ, ਸਰੈਂਡਰ ਕਰ ਦਿੰਦਾ ਹੈ, ਤਾਂ ਫਿਰ ਉਹਨੂੰ ਉਹ ਪ੍ਰੋਬਲਮ ਉਨੀਆਂ ਵੱਡੀਆਂ ਨਹੀਂ ਲੱਗਦੀਆਂ ਜਿੰਨੀਆਂ ਵੱਡੀਆਂ ਲੈ ਕੇ ਚੱਲਦਾ ਆਪਣੇ ਅੰਦਰ।
ਜੀ, ਜਿਵੇਂ ਜੀ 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 ਸਵਾਮੀ ਜੀ।
ਹਾਂ, ਨਹੀਂ, ਤੁਸੀਂ ਕੁਝ ਕਹਿ ਰਹੇ ਸੀਗੇ?
ਮੈਂ ਇਹ ਕਹਿ ਰਹੀ ਸੀ ਕਿ ਜਿਵੇਂ ਲੋਕੀ ਤੁਹਾਡੇ ਕੋਲ ਆਉਂਦੇ ਹੋਣਗੇ ਤਾਂ ਉਹਨਾਂ ਨੂੰ ਕਿੰਨਾ ਕੁ ਟਾਈਮ ਲੱਗਦਾ, ਜੋ ਵੀ ਉਹਨਾਂ ਨੂੰ ਡਿਪਰੈਸ਼ਨ ਹੋਵੇ ਜਾਂ ਕਿਸੇ ਵੀ ਕਿਸਮ ਦੀ ਪਰੇਸ਼ਾਨੀ ਹੋਵੇ, ਤਾਂ ਮਿਨੀਮਮ ਤੇ ਮੈਕਸਿਮਮ ਟਾਈਮ ਕਿੰਨਾ ਲੱਗਦਾ ਉਹਨਾਂ ਨੂੰ ਹੀਲ ਹੋਣ ਦੇ ਵਿੱਚ?
ਇਹ ਕੋਈ ਜ਼ਰੂਰੀ ਨਹੀਂ ਹੈ ਕਵਿਤਾ ਜੀ। ਦੇਖੋ, ਇੱਕ ਮੈਂ ਕਹਿੰਦਾ ਜਿੱਡੀ ਲੰਬੀ ਬਿਮਾਰੀ ਓਡਾ ਲੰਬਾ ਇਲਾਜ ਵੀ ਹੋ ਸਕਦਾ ਹੈ। ਦੂਸਰੀ ਤਰ੍ਹਾਂ ਮੈਂ ਵੀ ਕਹਿਣਾ ਹੈ ਕਿ ਮੰਨ ਲਓ ਇੱਕ ਕਮਰੇ 'ਚ ਪਿਛਲੇ 10 ਸਾਲ ਤੋਂ ਹਨੇਰਾ ਹੈਗਾ ਤੇ ਉਹਦੇ 'ਚ ਲਾਈਟ ਆਉਣ ਨੂੰ ਕਿੰਨਾ ਟਾਈਮ ਲੱਗੇਗਾ?
ਉਹ ਡਿਪੈਂਡ ਕਰਦਾ ਹੈ ਕਿ ਉਸ ਦੇ will power ਕੀ ਹੈ ਜੀ।
ਇਹ ਡਿਪੈਂਡ ਸਾਹਮਣੇ ਵਾਲਾ ਕਿੰਨੀ ਆਪਣੀ ਸਮਝ ਨੂੰ ਲੈ ਕੇ ਆਪਣੀ ਪ੍ਰੋਬਲਮ ਨੂੰ ਹੱਲ ਕਰਦਾ ਹੈ, ਤੇ ਉਨੀ ਜਲਦੀ ਉਹਨਾਂ ਬਾਹਰ ਆ ਜਾਏਗਾ। ਉਹ ਸਮਝ ਲਗਾਏਗਾ, ਸ਼ਾਂਤ ਰਹੇਗਾ ਕਿ ਜਲਦੀ ਇਹ ਨਾ ਹੋਵੇ ਕਿ ਉਹ ਘਬਰਾ ਜਾਂਦਾ ਕਿ ਮੇਰੀ ਪ੍ਰੋਬਲਮ ਜਿਹੜੀ ਹੈ, ਬਿਮਾਰੀ ਜਲਦੀ ਠੀਕ ਹੋ ਜਾਏ, ਹੋ ਜਾ ਬਿਲਕੁਲ। ਉਹਨੂੰ ਟਾਈਮ ਤਾਂ ਲੱਗੇਗਾ ਨਾ, ਔਰ ਉਹਨੂੰ ਆਪਣੀ ਸਾਧਨਾ ਥੋੜੀ ਦੇਣਾ, ਥੋੜਾ ਰੱਬ ਤੇ ਨਾਲ ਚੱਲਣਾ, ਜਾਪ ਕਰੋ ਵੀ ਹੈ, ਨਾਲ ਚੱਲੇਗਾ।
ਜੀ ਜੀ।
ਜੀ ਬਿਲਕੁਲ।
ਮੇਰੀ?
ਜੀ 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 ਸਵਾਮੀ ਜੀ, ਜਿਵੇਂ ਤੁਸੀਂ ਜ਼ਿਕਰ ਕੀਤਾ, ਜਦੋਂ ਸਾਡਾ ਕਨੈਕਸ਼ਨ ਟੁੱਟਿਆ ਸੀਗਾ, ਉਦੋਂ ਮੈਂ ਇਹੀ ਕਹਿ ਰਹੀ ਸੀਗੀ ਕਿ ਲੋਕਾਂ ਨੂੰ ਇਹ ਤਾਂ ਪਤਾ ਹੁੰਦਾ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਸੀ ਕਿ ਟੈਨਸ਼ਨ ਕਿਵੇਂ ਲੈਣੀ ਹੈ। ਅਸੀਂ ਛੋਟੀਆਂ-ਛੋਟੀਆਂ ਗੱਲਾਂ ਦੀ ਟੈਨਸ਼ਨ ਲੈ ਲੈਂਦੇ ਆ ਜਾਂ ਉਹਨੇ ਐਦਾਂ ਕਿਉਂ ਨਹੀਂ ਕੀਤਾ, ਅਸੀਂ ਐਕਸਪੈਕਟ ਜ਼ਿਆਦਾ ਕਰਦੇ ਆ ਤੇ ਜਦੋਂ ਉਹ ਪੂਰੀਆਂ ਨਹੀਂ ਹੁੰਦੀਆਂ, ਸਾਨੂੰ ਟੈਨਸ਼ਨ ਹੋ ਜਾਂਦੀ ਹੈ ਜਾਂ ਡਿਪਰੈਸ਼ਨ ਦਾ ਕਾਰਨ ਵੀ ਬਣ ਜਾਂਦਾ ਹੈ। ਤੇ ਜਿਵੇਂ ਤੁਸੀਂ ਇਹ ਵੀ ਜ਼ਿਕਰ ਕੀਤਾ ਸੀ ਕਿ ਸਾਨੂੰ ਪਤਾ ਹੈ ਕਿ ਅਸੀਂ ਕੰਟਰੋਲ ਕਰ ਸਕਦੇ ਹਾਂ, ਅਸੀਂ ਆਪਣੇ ਮੂਡ ਨੂੰ ਹੈਪੀ ਵੀ ਬਣਾ ਸਕਦੇ ਆ, ਸੈਡ ਵੀ ਬਣਾ ਸਕਦੇ ਆ, ਤੇ ਲੋਕਾਂ ਨੂੰ ਜੀ ਜੀ
ਉਸ ਤੋਂ ਪਹਿਲਾਂ ਮੈਂ ਮੈਂ ਥੋੜਾ ਜਿਹਾ ਵਿੱਚ ਨੂੰ ਟੋਕਾਂਗਾ ਕਿ ਇਹਦੇ ਲਈ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਆਪਣਾ ਪਾਸਟ ਛੱਡਣਾ ਪੈਣਾ। ਅਸੀਂ ਨਾ ਪਾਸਟ 'ਚ ਆਪਣੇ ਸਾਰੇ ਦੁੱਖ ਚੱਕ ਕੇ ਲਿਆਂਦੇ ਰਹਿੰਦੇ ਆ ਕਿ ਮੇਰੇ ਜ਼ਿੰਦਗੀ 'ਚ ਏਦਾਂ ਨਹੀਂ ਏਦਾਂ ਹੋਣਾ ਚਾਹੀਦਾ ਸੀ, ਜੇ ਏਦਾਂ ਹੋ ਜਾਂਦਾ ਤਾਂ ਐ ਹੋ ਜਾਂਦਾ। ਉਹ ਪਾਸਟ ਹੋ ਗਿਆ, ਲੇਕਿਨ ਅਸੀਂ ਪਾਸਟ ਨੂੰ ਜੇ ਪਕੜ ਕੇ ਬਹਿ ਜਾਂਦੇ ਆ, ਉਹ ਦੁੱਖ ਹੀ ਨਿਕਲਣਾ, ਹੋਰ ਕੁਝ ਨਹੀਂ ਆਣਾ। ਜਾਂ ਜਿਹੜਾ ਫਿਊਚਰ ਦਾ ਇਨਸਿਕਿਉਰਿਟੀ, ਕੋਈ ਡਰ ਆਪਾਂ ਲੈ ਕੇ ਚੱਲਦੇ ਕਿ ਕੱਲ ਨੂੰ ਮੇਰਾ ਜੀਵਨ ਕਿੱਦਾਂ ਦਾ ਹੋਏਗਾ, ਜੇ ਇੱਦਾਂ ਦਾ ਨਹੀਂ ਹੋਇਆ ਤਾਂ ਇਹ ਹੋ ਜਾਏਗਾ, ਆਹ ਨਹੀਂ ਹੋਇਆ ਤਾਂ ਆਹ ਹੋ ਜਾਏਗਾ। ਜਦੋਂ ਆਪਾਂ ਉੱਧਰ ਚਲੇ ਜਾਂਦੇ ਆ ਤਾਂ ਫਿਰ ਅਸੀਂ ਪਰੇਸ਼ਾਨ ਹੋ ਜਾਂਦੇ ਆ ਕਿ ਅਗਰ ਨਹੀਂ ਹੋਇਆ ਫਿਰ ਹਾਏ ਮੇਰਾ ਕੀ ਹੋਏਗਾ। ਇੱਕ ਤਾਂ ਪਾਸਟ, ਇੱਕ ਫਿਊਚਰ, ਇਹ ਦੋਨਾਂ ਨੂੰ ਛੱਡਣਾ ਹੀ ਪੈਣਾ। ਜਿੱਥੇ ਜਦੋਂ ਤੱਕ ਅਸੀਂ ਦੋਨਾਂ ਦੇ ਵਿੱਚ ਝੂਲਦੇ ਰਵਾਂਗੇ, ਅਸੀਂ ਪਰੇਸ਼ਾਨ ਹੁੰਦੇ ਰਵਾਂਗੇ।
ਮਤਲਬ ਫਿਊਚਰ ਤੇ ਨਾ ਸੋਚੀਏ, ਪਾਸਟ ਦਾ ਨਾ ਸੋਚੀਏ, ਅਸੀਂ ਕਰੰਟ ਟਾਈਮ ਤੇ ਸੋਚੀਏ ਤੇ ਆਪਾਂ ਖੁਸ਼ ਰਹਿ ਸਕਦੇ ਹਾਂ।
ਹੁਣ ਲੋਕੀ ਕਹਿਣਗੇ ਜੀ ਅਗਰ ਫਿਊਚਰ ਨਾ ਸੋਚੀਏ ਤਾਂ ਅਸੀਂ ਤਰੱਕੀ ਕਿੱਦਾਂ ਕਰਾਂਗੇ? ਉਹ ਇੱਕ ਅਲੱਗ ਚੀਜ਼ ਹੈ। ਮੈਂ ਗੱਲ ਕਰ ਰਿਹਾ ਤੁਹਾਡੇ ਅੰਦਰਲੇ ਸੰਸਾਰ ਦੀ, ਜਿੱਥੇ ਤੁਸੀਂ ਚਿੰਤਾ 'ਚ ਰਹਿੰਦੇ ਹੋ। ਬਾਹਰ ਤੁਸੀਂ ਜੋ ਮਰਜ਼ੀ ਕਰੋ, ਆਪਣੇ ਪ੍ਰਯਾਸ ਕਰੋ, ਮਿਹਨਤ ਕਰੋ, ਉਹਦਾ ਫਲ ਮਿਲੇਗਾ ਮਿਲੇਗਾ। ਲੇਕਿਨ ਤੁਸੀਂ ਹਰ ਵਕਤ ਸੋਚਦੇ ਰਹੋ ਕਿ ਹਾਏ ਅਗਰ ਏਦਾਂ ਨਹੀਂ ਹੋਇਆ, ਉਹ ਪ੍ਰੋਬਲਮ ਹੈ। ਉਹ ਇੱਕ ਬਹੁਤ ਵੱਡਾ ਕਾਰਨ ਹੈ ਸਾਡੇ ਚਿੰਤਾ 'ਚ ਰਹਿਣ ਦਾ, ਪਰੇਸ਼ਾਨ ਹੋਣ ਦਾ, ਦੁੱਖ 'ਚ, ਠੀਕ ਹੈ ਨਾ? ਇੱਕ ਡਿਪਰੈਸ਼ਨ ਵੀ ਤਾਂ ਇਹੀ ਹੈ ਕਿ ਮੇਰੀ ਜ਼ਿੰਦਗੀ 'ਚ ਇਹ ਨਹੀਂ ਹੋਣਾ ਚਾਹੀਦਾ ਸੀਗਾ, ਇਹ ਹੋ ਗਿਆ। ਰਾਈਟ? ਤਾਂ ਉਹੀ ਸੋਚ ਨੂੰ ਜਦੋਂ ਚਲਦੀ ਰਹਿੰਦੀ ਹੈ ਤਾਂ ਡਿਪਰੈਸ਼ਨ 'ਚ ਆ ਜਾਂਦੇ ਆ। ਦੂਜਾ ਮੈਂ ਦੇਖਦਾ ਬਹੁਤ ਲੋਕਾਂ ਦਾ ਨਾ ਧਿਆਨ ਬਾਹਰਲੀ ਦੁਨੀਆ 'ਚ ਹੁੰਦਾ ਹੈ ਕਿ ਮੇਰਾ ਬਾਹਰਲੇ ਲੋਕ ਮੈਨੂੰ ਅੱਛਾ ਸਮਝਣ, ਮੇਰਾ ਇੰਪ੍ਰੈਸ਼ਨ ਉਹਨਾਂ ਤੇ ਰਵੇ, ਠੀਕ ਹੈ?
ਜੀ।
ਤੋ ਮਤਲਬ ਆਪਣੇ ਆਪ ਨੂੰ ਉਹ ਬਾਹਰ ਹੀ ਦੇਖਦਾ ਹੈ ਕਿ ਮੇਰੀ ਪਰਸਨੈਲਿਟੀ ਜੇ ਹੈ, ਜੋ ਮੇਰਾ ਵਿਅਕਤਿਤਵ ਹੈ, ਉਹ ਸਾਰਾ ਬਾਹਰ ਦੇ ਲੋਕਾਂ ਤੇ ਹੀ ਹੈਗਾ, ਮੈਨੂੰ ਬਾਹਰ ਵਾਲੇ ਅੱਛਾ ਸਮਝਣ। ਲੇਕਿਨ ਉਹੀ ਇੱਕ ਜਿਹੜਾ ਲੋਕਾਂ 'ਚ ਫਸ ਜਾਂਦਾ ਜਾ ਕੇ ਜ਼ਿਆਦਾ, ਆਪਣੇ ਆਪ ਨੂੰ ਉਹਦੇ ਨਾਲ ਰਿਲੇਟ ਕਰਦਾ ਹੈ, ਤਾਂ ਉਹ ਵੀ ਪਰੇਸ਼ਾਨ ਰਹਿੰਦਾ ਹੈ। ਕਿਉਂਕਿ ਬਾਹਰਲਾ ਜਰਾ ਜਿਹਾ ਕੁਝ ਕਹਿ ਦੇ ਤਾਂ ਉਹ ਜੋ ਆਪਣੇ ਆਪ ਨੂੰ ਲੈ ਕੇ ਚੱਲਦਾ ਹੁੰਦਾ ਹੈ, ਉਹਦੇ 'ਚ ਹੀ ਆਪਣੇ ਆਪ ਨੂੰ ਤੋੜ ਲੈਂਦਾ, ਆਪਣੇ ਮਨ ਭਾਰੀ ਕਰ ਲੈਂਦਾ ਕਿ ਉਹਨੇ ਮੈਨੂੰ ਏਦਾਂ ਕਿੱਦਾਂ ਕਹਿਤਾ, ਮੈਂ ਤਾਂ ਅੱਛਾ ਇੰਪ੍ਰੈਸ਼ਨ ਲੈ ਕੇ ਚੱਲ ਰਿਹਾ, ਲੇਕਿਨ ਮੈਨੂੰ ਬਾਹਰਲੇ ਲੋਕ ਕਿੱਦਾਂ ਲੈ ਰਹੇ ਆ, ਇਹੀ ਸੋਚ ਸੋਚ ਕੇ ਵੀ ਉਹ ਪਰੇਸ਼ਾਨ ਹੋ ਜਾਂਦਾ। ਤਾਂ ਲੋਕਾਂ ਨੂੰ ਵੀ ਛੋੜਨਾ ਪਏਗਾ। ਅਧਿਆਤਮ ਦੇ ਵਿੱਚ ਤੁਹਾਨੂੰ ਪਾਸਟ ਨੂੰ ਛੋੜਨਾ ਪਏਗਾ, ਫਿਊਚਰ ਨੂੰ ਛੋੜਨਾ ਪਏਗਾ ਤੇ ਲੋਕਾਂ ਨੂੰ ਵੀ ਛੋੜਨਾ ਪਏਗਾ ਕਿ ਲੋਕ ਜੋ ਮੇਰੇ ਬਾਰੇ ਕਹਿੰਦੇ ਆ ਕਹੀ ਜਾਣ, ਜੋ ਮੇਰੇ ਬਾਰੇ ਸੋਚਣਾ ਚਾਹੁੰਦੇ ਆ ਸੋਚੀ ਜਾਣ। ਦੇਖੋ, ਜਦੋਂ ਆਪਾਂ ਲੋਕਾਂ ਨੂੰ ਖੁੱਲੀ ਛੂਟ ਦੇ ਦਿੰਦੇ ਆ ਨਾ ਕਿ ਬੋਲ ਲੈ ਯਾਰ ਮੇਰੇ ਬਾਰੇ ਜੋ ਵੀ ਬੋਲਣਾ ਹੈ, ਜੋ ਸੋਚਣਾ ਸੋਚ ਲੈ, ਤੇ ਸਭ ਤੋਂ ਜ਼ਿਆਦਾ ਰਿਲੈਕਸ ਅਸੀਂ ਹੁੰਨੇ ਆ ਤੇ ਸਾਡੇ ਬੋਝ ਨਹੀਂ ਰਹਿੰਦਾ ਕੋਈ, ਹੈ ਨਾ?
ਜੀ।
ਇਹ ਵੀ ਬਹੁਤ ਜ਼ਰੂਰੀ ਹੈ।
ਜੀ।
ਹੋਰ ਤੁਸੀਂ ਪੁੱਛੋ, ਤੁਸੀਂ ਕੁਝ ਪੁੱਛ ਰਹੇ ਸੀ ਕੁਐਸਚਨ ਆਪਣਾ।
ਜੀ, ਜਿਵੇਂ ਤੁਸੀਂ ਜ਼ਿਕਰ ਕੀਤਾ, ਅਸੀਂ ਪ੍ਰੋਬਲਮਸ ਦੀ ਤਾਂ ਗੱਲ ਕਰ ਲਈ ਕਿ ਡਿਪਰੈਸ਼ਨ ਦੇ ਮਰੀਜ਼ ਨੇ, ਭਾਵੇਂ ਮਹਿਲਾਵਾਂ ਦੇ ਵਿੱਚ ਭਾਵੇਂ ਮਰਦਾਂ ਦੇ ਵਿੱਚ, ਸਕੂਲ ਦੇ ਬੱਚਿਆਂ, ਕਾਲਜ ਦੇ ਬੱਚੇ ਪੜ੍ਹਦੇ ਨੇ, ਉਹਨਾਂ ਨੂੰ ਵੀ ਟੈਨਸ਼ਨ ਹੈ। ਜਿਵੇਂ ਤੁਸੀਂ ਇਹ ਵੀ ਗੱਲ ਕੀਤੀ ਹੈਗੀ ਕਿ ਫਿਊਚਰ ਦੀ ਨਾ ਸੋਚਿਆ ਜਾਵੇ, ਭਾਵੇਂ ਪਾਸਟ ਦਾ ਨਾ ਸੋਚਿਆ ਜਾਵੇ, ਅਸੀਂ ਕਰੰਟ ਸਿਚੁਏਸ਼ਨ ਕੀ ਕਹਿੰਦੀ ਹੈ, ਕੀ ਕੁਝ ਅਸੀਂ ਕਰ ਰਹੇ ਹਾਂ ਫਿਲਹਾਲ, ਉਸ ਤੇ ਡਿਪੈਂਡ ਰਵਾਂਗੇ, ਉਸ ਦੇ ਬਾਰੇ ਸੋਚਾਂਗੇ ਤਾਂ ਸ਼ਾਇਦ ਸਾਨੂੰ ਇੰਨੀ ਟੈਨਸ਼ਨ ਨਹੀਂ ਹੋਵੇਗੀ। ਔਰ ਕਿਹੜੇ ਤਰੀਕੇ ਹੈਗੇ ਆ ਕਿ ਜਿਹੜੇ ਲੋਕ ਨੇ ਜਾਂ ਬੱਚੇ ਭਾਵੇਂ ਇਸ ਆਫਿਸ ਦੇ ਵਿੱਚ ਕੰਮ ਕਰਦੇ ਨੇ, ਹੋਰ ਕਿਹੜੀਆਂ ਜੋ ਹੈ ਟੈਕਨੀਕਸ ਨੇ ਉਹਨਾਂ ਦੀ ਵਰਤੋਂ ਕਰਕੇ ਉਹ ਸ਼ਾਂਤ ਰਹਿ ਸਕਦੇ ਨੇ ਜਾਂ ਜਿਵੇਂ ਠਹਿਰਾਵ ਆ ਜਾਵੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ, ਟੈਨਸ਼ਨ ਤੋਂ ਦੂਰ ਹੋ ਸਕਦੇ ਨੇ?
ਹਾਂਜੀ ਕਵਿਤਾ ਜੀ, ਇੱਕ ਤਾਂ ਸਭ ਤੋਂ ਪਹਿਲਾਂ ਆਪਣੀਆਂ ਆਦਤਾਂ ਜ਼ਰੂਰ ਦੇਖਣੀਆਂ ਪੈਣੀਆਂ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਕਿੱਦਾਂ ਜੀ ਰਹੇ ਹਾਂ, ਠੀਕ ਹੈ ਨਾ? ਅਸੀਂ ਅਗਰ ਸਪੋਜ਼ ਮੈਂ ਦੇਖ ਰਿਹਾ ਜੋ ਮਤਲਬ ਸ਼ਰਾਬ ਵਗੈਰਾ ਦੇ ਸੇਵਨ ਚ ਚੱਲੇ, ਠੀਕ ਹੈ ਨਾ, ਉਹ ਸਾਰਾ ਜੋ ਉਹ ਸਾਰਾ ਉਹਦੇ ਚ ਹੋ ਕੇ ਫਿਰ ਸਾਡਾ ਜਿਹੜਾ ਸੁਭਾਅ ਬਣ ਜਾਂਦਾ, ਸਾਡਾ ਜਿਹੜਾ ਆਕਰਾਮਕਤਾ ਆ ਜਾਂਦੀ ਹੈ ਉਦੋਂ, ਉਸ ਤੋਂ ਬਾਅਦ ਉਹ ਅਸੀਂ ਦੂਸਰਿਆਂ ਤੇ ਨਿਕਾਲਦੇ ਹਾਂ। ਉਹ ਸਾਡੀ ਇੱਕ ਆਦਤ ਜਿਹੜੀ ਹੈ ਉਹ ਸਾਨੂੰ ਪਰੇਸ਼ਾਨ ਕਰਦੀ, ਦੂਜਿਆਂ ਨੂੰ ਪਰੇਸ਼ਾਨ ਕਰਦੀ ਹੈ। ਉਹਦੇ ਕਾਰਨ ਵੀ ਸਾਡੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ, ਮਤਲਬ ਪਰੇਸ਼ਾਨ ਰਹਿਣਾ ਸ਼ੁਰੂ ਕਰ ਦਿੰਦੇ ਹਾਂ ਅਸੀਂ।
ਜੀ।
ਆਪਣੀ ਆਦਤਾਂ ਜਿਹੜੀਆਂ ਵੀ, ਚਾਹੇ ਗੁੱਸੇ ਦੀ ਆਦਤ ਹੈ, ਤੁਹਾਨੂੰ ਈਰਸ਼ਾ ਕਰਨ ਦੀ ਆਦਤ ਹੈ, ਤੁਹਾਨੂੰ ਚੁਗਲੀ ਕਰਨ ਦੀ ਆਦਤ ਹੈ, ਤੁਹਾਨੂੰ ਇਹ ਸਾਰੀਆਂ ਆਦਤਾਂ ਤੋਂ ਵੀ ਤੁਹਾਨੂੰ ਬਾਹਰ ਆਉਣਾ ਪਏਗਾ ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਜ਼ਿੰਦਗੀ 'ਚ ਖੁਸ਼ੀ ਰਹੇ, ਹਮੇਸ਼ਾ ਮਸਤ ਰਹੋ, ਤੇ ਤੁਹਾਨੂੰ ਇਹ ਲੋਕਾਂ ਨੂੰ ਛੋੜਨਾ ਪਏਗਾ, ਕਿਉਂਕਿ ਮੈਂ ਪਹਿਲਾਂ ਹੀ ਕਿਹਾ ਕਿ ਆਪਾਂ ਜੋ ਗੱਲਾਂ ਵੀ ਤਾਂ ਦੂਸਰੇ ਦੀ ਹੀ ਕਰਾਂਗੇ ਨਾ। ਠੀਕ ਹੈ, ਉਸ ਤੋਂ ਬਾਹਰ ਆਉਣਾ ਜ਼ਰੂਰੀ ਹੈ। ਫਿਰ ਆਪਣੀ ਦਿਨਚਰਿਆ ਕਿ ਮੈਂ ਕਿੰਨਾ ਸਾਤਵਿਕ ਬਣਾ ਰਿਹਾ, ਕਿੰਨਾ ਜੰਕ ਫੂਡ ਨਹੀਂ ਖਾ ਰਹੇ, ਇਹ ਸਾਰਾ ਮਨ ਤੇ ਪ੍ਰਭਾਵ ਪੈਂਦਾ ਹੈ, ਕਿਉਂਕਿ ਅਸੀਂ ਕਹਿੰਦੇ ਜਿੱਦਾਂ ਦਾ ਅੰਨ, ਜੈਸਾ ਅੰਨ ਵੈਸਾ ਮਨ, ਠੀਕ ਹੈ ਨਾ? ਤੋ तो वैसे वो भी एक अपनी आदत हमें ठीक करनी पड़ेगी। ਮੈਂ यहाँ ਬਾਤ ਗੱਲ ਕਰ ਰਿਹਾ, ਅਗਰ ਆਪਾਂ ਆਪਣਾ ਸਾਤਵਿਕ ਜੀਵਨ ਲੈ ਕੇ ਆਣਾ ਹੈ, ਅਗਰ ਆਪਾਂ ਨੂੰ ਖੁਸ਼ ਰਹਿਣਾ ਹੈ, ਆਪਾਂ ਨੂੰ ਹਲਕੇ ਰਹਿਣਾ ਹੈ, ਸਾਨੂੰ ਕੁਝ ਪਰੇਸ਼ਾਨ ਨਾ ਕਰੇ, ਤਾਂ ਉਹਨੂੰ ਮਨ ਨੂੰ ਫਿਰ ਸਰੀਰ ਨੂੰ ਊਰਜਾ ਵੀ ਉਦਾਂ ਦੀ ਦੇਣੀ ਪਏਗੀ, ਸਾਤਵਿਕ ਦੇਣੀ ਪਏਗੀ, ਠੀਕ ਹੈ? तो ये भी है। ਪਲੱਸ ਸਭ ਤੋਂ ਜ਼ਰੂਰੀ ਜੋ ਮੈਂ ਕਹਿਣਾ ਹੈ ਕਿ ਆਪਣਾ ਕੋਈ ਵੀ ਐਸਾ ਕਰਮ ਨਹੀਂ ਬਣਾਓ ਗਲਤ ਕਿ ਕਿਸੇ ਨੂੰ ਦੁੱਖ ਦੇਣਾ, ਕਿਸੇ ਨੂੰ ਮਿਸਯੂਜ਼ ਕਰਨਾ, ਕਿਸੇ ਦਾ ਫਾਇਦਾ ਉਠਾਣਾ। ਅਗਰ ਤੁਸੀਂ ਇਹ ਨਹੀਂ ਉਠਾਉਂਦੇ ਹੋ ਤਾਂ ਤੁਹਾਡਾ ਕੋਈ ਐਸਾ ਕਰਮ ਨਹੀਂ ਬਣਦਾ। ਤੇ ਕਰਮ ਹੀ ਅਗਰ ਅਸੀਂ ਆਪਣੇ ਇਦਾਂ ਦੇ ਕਰਦੇ ਹਾਂ ਤਾਂ ਸਾਨੂੰ ਜਦੋਂ ਦੁੱਖ ਦੇ ਰੂਪ 'ਚ, ਪਰੇਸ਼ਾਨੀ ਦੇ ਰੂਪ 'ਚ ਸਾਡੇ ਹੀ ਕਰਮ ਸਾਡੇ ਸਾਹਮਣੇ ਆਂਦਾ ਹੈ, ਤਾਂ ਅਸੀਂ ਉਹਨੂੰ ਸਵੀਕਾਰ ਨਹੀਂ ਕਰਦੇ। ਅਸੀਂ ਕਹਿੰਦੇ ਕਿ ਮੈਂ ਕੀ ਕੀਤਾ ਇਦਾਂ ਦਾ, ਮੈਂ ਤਾਂ ਕੁਝ ਵੀ ਨਹੀਂ ਕੀਤਾ। ਲੇਕਿਨ ਜੋ ਅਸੀਂ ਕਰ ਚੁੱਕੇ ਹੁੰਦੇ ਆ, ਅਸੀਂ ਕਰ ਚੁੱਕੇ ਹੁੰਦੇ ਆ, ਲੇਕਿਨ ਫਲ ਤਾਂ ਮਿਲਣਾ ਹੀ ਹੈ ਨਾ। ਕਰਮ ਵੀ ਹਰ ਚੀਜ਼ ਜ਼ਿੰਦਗੀ 'ਚ ਅਨੁਸ਼ਾਸਨ ਲਿਆਉਣਾ ਪਏਗਾ। ਅਗਰ ਤੁਸੀਂ ਚਾਹੁੰਦੇ ਹੋ ਕਿ ਮੈਂ ਡਿਪਰੈਸ਼ਨ ਤੋਂ ਬਾਹਰ ਹੋ ਜਾਂ, ਸਾਰੀਆਂ ਟੈਨਸ਼ਨਾਂ ਤੋਂ ਬਾਹਰ ਹੋ ਜਾਂ, ਮੈਂ ਖੁਸ਼ ਰਵਾਂ, ਮੈਂ ਹਰਦਮ ਮਸਤ ਰਵਾਂ, ਆਨੰਦ 'ਚ ਰਵਾਂ, ਰੱਬ ਨੂੰ ਲੈ ਕੇ ਚੱਲੋਗੇ ਔਰ ਆਪਣੇ ਜੀਵਨ 'ਚ ਸੁਧਾਰ ਕਰਦੇ ਚੱਲੋਗੇ। ਇਹ ਕਰਨਾ ਹੀ ਪੈਣਾ ਤੁਹਾਨੂੰ।
ਜੀ, ਮੈਂ ਵੀ ਜੀ ਜੀ
ਔਰ ਜ਼ਿੰਦਗੀ ਜ਼ਿੰਦਗੀ 'ਚ ਅਸੀਂ ਜੋ ਦੂਜਿਆਂ ਨੂੰ ਦਿੰਨੇ ਆ, ਪ੍ਰਕਿਰਤੀ ਸਾਨੂੰ, ਕੁਦਰਤ ਉਹੀ ਸਾਨੂੰ ਵਾਪਸ ਕਰਦੀ ਹੈ। ਅਸੀਂ ਅਗਰ ਅੱਛੇ ਬੋਲ ਬੋਲਾਂਗੇ ਦੂਸਰੇ ਨੂੰ ਤਾਂ ਦੂਸਰੇ ਵੀ ਸਾਡੇ ਨਾਲ ਪਿਆਰ ਨਾਲ ਬੋਲਣਗੇ। ਅਸੀਂ ਗਾਲੀ ਗਲੋਚ ਨਾਲ ਬੋਲਾਂਗੇ, ਗੁੱਸੇ 'ਚ ਬੋਲਾਂਗੇ ਤਾਂ ਸਾਹਮਣੇ ਵੀ ਉਦਾਂ ਹੀ ਆਏਗਾ। ਠੀਕ ਹੈ ਨਾ? ਨਫ਼ਰਤ ਫੈਲਾਵਾਂਗੇ, ਨਫ਼ਰਤ ਆਏਗੀ। ਪਿਆਰ ਫੈਲਾਵਾਂਗੇ, ਪਿਆਰ ਆਏਗਾ।
ਹੂੰ ਹੂੰ
ਇਹ ਕੁਦਰਤ ਦਾ ਨਿਯਮ ਹੈ, ਇਹ ਸਾਨੂੰ ਫੋਲੋ ਕਰਨਾ ਪੈਣਾ ਹੈ। अब बताओ आपका ਤੁਹਾਡਾ ਅਗਲਾ ਕੁਐਸਚਨ।
ਸਪਿਰਚੁਅਲੀ ਕਹਿੰਦੇ ਆ ਕਿ ਕਨੈਕਟ ਹੋਣ ਦੇ ਨਾਲ ਵੀ ਕਾਫੀ ਸ਼ਾਂਤੀ ਮਿਲਦੀ ਹੈਗੀ, ਕਿਉਂਕਿ ਮੈਂ ਵੀ ਆਪਣੇ ਫਰੈਂਡ ਸਰਕਲ 'ਚ ਦੇਖਿਆ ਹੈਗਾ, ਡਿਪਰੈਸ਼ਨ ਦਾ ਅੱਜ ਨਾਰਮਲ ਹੀ ਦੌਰ ਦੇਖਣ ਨੂੰ ਮਿਲਦਾ ਹੈ। ਹਰ ਕੋਈ ਦੂਜਾ ਬੰਦਾ ਡਿਪਰੈਸ਼ਨ ਦਾ ਸ਼ਿਕਾਰ ਮਿਲਦਾ ਹੀ ਆ। ਉਹਨਾਂ ਨੂੰ ਟੈਨਸ਼ਨ, ਇਹ ਉਹ ਤੇ ਦਵਾਈਆਂ ਵੀ ਖਾ ਰਹੇ ਨੇ ਲੋਕੀ। ਤੇ ਕਈ ਕਈ ਮੇਰੇ ਫਰੈਂਡ ਸਰਕਲ ਦੇ ਵਿੱਚ ਹੈ ਜਿਨ੍ਹਾਂ ਦਾ ਡਿਪਰੈਸ਼ਨ ਘਰ ਦੇ ਵਿੱਚ ਬਹਿ ਕੇ ਹੀ ਠੀਕ ਹੋਇਆ, ਦਵਾਈਆਂ ਨਹੀਂ ਖਾਧੀਆਂ ਉਹਨਾਂ ਨੇ, ਸਿਰਫ ਸਪਿਰਚੁਅਲੀ ਕਨੈਕਟ ਹੋਏ। ਜਦੋਂ ਵੀ ਉਹਨਾਂ ਨੂੰ ਲੱਗ ਰਿਹਾ ਸੀ ਕਿ ਵੀ ਟੈਨਸ਼ਨ ਹੋ ਰਹੀ ਆ ਮੈਨੂੰ ਜਾਂ ਓਵਰਥਿੰਕ ਕਰ ਰਹੀ ਆ ਮੈਂ ਜਾਂ ਐਂਗਜ਼ਾਇਟੀ ਹੋ ਰਹੀ ਹੈ, ਤਾਂ ਉਸ ਵੇਲੇ ਉਹਨਾਂ ਨੇ ਸਪਿਰਚੁਅਲੀ ਕਨੈਕਟ ਹੋ ਕੇ ਦੇਖਿਆ ਤਾਂ ਉਹਨਾਂ ਨੂੰ ਬਹੁਤ ਪੋਜ਼ਿਟਿਵ ਰਿਜ਼ਲਟ ਦੇਖਣ ਨੂੰ ਮਿਲੇ।
ਕਵਿਤਾ ਜੀ, ਡਿਪਰੈਸ਼ਨ ਆਪਾਂ ਦੇਖੋ, ਇਹੀ ਇੱਕ ਸੋਚ ਹੈ ਕਿ ਮੇਰੀ ਜ਼ਿੰਦਗੀ 'ਚ ਉੱਦਾਂ ਦਾ ਨਹੀਂ ਹੋਇਆ ਜਿੱਦਾਂ ਦਾ ਮੈਂ ਆਪਣੀ ਜ਼ਿੰਦਗੀ 'ਚ ਚਾਹੁੰਦਾ, ਠੀਕ ਹੈ ਨਾ? ਮੈਨੂੰ ਉਹ ਨਹੀਂ ਮਿਲਿਆ ਜੋ ਮੈਨੂੰ ਲੱਗਦਾ ਮੈਂ ਡਿਜ਼ਰਵ ਕਰਦਾ ਸੀਗਾ, ਲੇਕਿਨ ਮੈਨੂੰ ਨਹੀਂ ਮਿਲਿਆ, ਠੀਕ ਹੈ? ਉਹ ਇੱਕ ਦੁੱਖ ਨਹੀਂ ਮਿਲਣ ਦਾ, ਉਹ ਅਸੀਂ ਅੰਦਰ ਆਪਣੇ ਬਿਠਾ ਲੈਂਦੇ ਆ।
ਠੀਕ ਹੈ ਨਾ? ਉਹਦੇ ਕਰਕੇ ਹੀ ਅਸੀਂ ਫਿਰ ਉਹਦੇ ਬਾਰੇ ਸੋਚਦੇ ਹੀ ਰਹਿੰਦੇ ਹਾਂ, ਉਹੀ ਹਾਏ ਮੇਰਾ ਇਹ, ਅਗਰ ਹੁਣ ਮੈਂ ਕੀ ਕਰੂੰਗਾ, ਮੇਰੀ ਜ਼ਿੰਦਗੀ ਦਾ ਕੀ ਹੋਏਗਾ, ਵਗੈਰਾ ਵਗੈਰਾ। ਉਹ ਇੰਨੀ ਕੁ ਖਿਚੜੀ ਅਸੀਂ ਬਣਾ ਲੈਂਦੇ ਹਾਂ, ਆਪਣੇ ਦਲਦਲ ਬਣਾ ਲੈਂਦੇ ਹਾਂ, ਆਪਣੀ ਨੈਗੇਟਿਵਿਟੀ ਇੰਨੀ ਆ ਜਾਂਦੀ ਹੈ ਕਿ ਅਸੀਂ ਉਹਨੂੰ ਫਿਰ ਸੰਭਾਲ ਨਹੀਂ ਪਾਉਂਦੇ। ਇਸੇ ਲਈ ਮੈਂ ਪਹਿਲਾਂ ਹੀ ਕਿਹਾ ਕਿ ਰੱਬ ਨੂੰ ਨਾਲ ਲੈ ਕੇ ਚੱਲਣਾ ਬਹੁਤ ਜ਼ਰੂਰੀ ਹੈ। ਜਦੋਂ ਤੁਹਾਡੀ ਨੈਗੇਟਿਵਿਟੀ ਹੈ ਤਾਂ ਤੁਸੀਂ ਰੱਬ ਨੂੰ ਹੀ ਦੇ ਸਕਦੇ ਹੋ, ਸਰੈਂਡਰ ਕਰ ਸਕਦੇ ਹੋ। ਉਹਦੇ ਲਈ ਜਦੋਂ ਤੁਸੀਂ ਆਪਣੇ ਦੇ ਦਿੰਦੇ ਰੱਬ ਨੂੰ, ਉਹਦੇ ਅੱਗੇ ਜਾ ਕੇ ਪੂਰਾ ਕਰਦੇ ਆ ਕਿ ਮੈਂ ਹੁਣ ਆਪਣੀ ਜ਼ਿੰਦਗੀ ਨੂੰ ਨਹੀਂ ਚਲਾ ਸਕਦਾ, ਤੂੰ ਹੀ ਚਲਾ ਵੀ, ਮੇਰੇ ਤੋਂ ਨਹੀਂ ਸੰਭਲਦੀ ਆਪਣੀ ਜ਼ਿੰਦਗੀ, ਤਾਂ ਫਿਰ ਰੱਬ ਹੌਲੀ ਹੌਲੀ ਤੁਹਾਡਾ ਸਹੀ ਰਾਹ ਤੇ ਲੈ ਜਾਂਦਾ।
ਜੀ ਸਵਾਮੀ ਜੀ, ਤੁਸੀਂ ਜ਼ਿਕਰ ਇਹ ਵੀ ਕਰ ਰਹੇ ਸੀਗੇ, ਜੀ, ਤੁਸੀਂ ਨਾ ਇਹ ਵੀ ਜ਼ਿਕਰ ਕਰ ਰਹੇ ਸੀਗੇ ਕਿ ਸਾਨੂੰ ਜੋ ਕਰਮ ਹੈ ਉਹ ਅੱਛੇ ਕਰਨੇ ਚਾਹੀਦੇ ਨੇ, ਲੇਕਿਨ ਅੱਜ ਕੱਲ੍ਹ ਦੀ ਦੁਨੀਆ ਬਹੁਤ ਚਲਾਕ ਹੈਗੀ ਆ, ਜਿਹੜੇ ਬੜੇ ਕਰਮ ਅੱਛਾ ਕਰਨ ਦੀ ਕੋਸ਼ਿਸ਼ ਕਰਦੇ ਨੇ ਪਰ ਉਹਨਾਂ ਨੂੰ ਕਦੇ ਵੀ ਵਧੀਆ ਫਲ ਜਿਹਾ ਨਹੀਂ ਮਿਲਦਾ, ਕਿਉਂਕਿ ਬਹੁਤ ਸਾਰੇ ਲੋਕੀ ਅਜਿਹੇ ਵੀ ਨੇ, ਕਹਿੰਦੇ ਨੇ ਮੈਂ ਤਾਂ ਹਮੇਸ਼ਾ ਅੱਛਾ ਕਰਦਾ ਹਾਂ ਜਾਂ ਕਰਦੀ ਹਾਂ, ਪਰ ਮੈਨੂੰ ਕਦੇ ਵੀ ਪੋਜ਼ਿਟਿਵ ਐਟੀਟਿਊਡ ਸਾਹਮਣੇ ਤੋਂ ਮਿਲਦਾ ਹੀ ਨਹੀਂ, ਫਾਇਦਾ ਹੀ ਲੋਕੀ ਚੁੱਕਦੇ ਨੇ, ਤੇ ਉਹ ਵੀ ਡਬਲ ਟੈਨਸ਼ਨ ਦੇ ਵਿੱਚ ਆ ਜਾਂਦੇ ਨੇ ਕਿ ਮੈਂ ਤਾਂ ਕਦੇ ਕਿਸੇ ਦਾ ਗਲਤ ਸੋਚਿਆ ਵੀ ਨਹੀਂ, ਪਰ ਫਿਰ ਵੀ ਮੇਰੇ ਨਾਲ ਸਾਰਾ ਗਲਤ ਹੋ ਰਿਹਾ।
ਰੱਬ ਦੇ ਬਿਨਾਂ ਕੋਈ ਗਤੀ ਨਹੀਂ ਹੈ। ਹਾਂ, ਅਗਰ ਤੁਸੀਂ ਅੱਛਾ ਕਰਦੇ ਹੋ ਤਾਂ ਤੁਹਾਨੂੰ ਇਹ ਇੱਕ ਪ੍ਰੀਖਿਆ ਤੁਹਾਡੀ ਨੇਚਰ ਵੱਲੋਂ ਹੁੰਦੀ ਹੈ, ਰੱਬ ਵੱਲੋਂ ਹੁੰਦੀ ਹੈ ਕਿ ਤੁਸੀਂ ਅਗਰ ਅੱਛਾ ਕਰਦੇ ਹੋ ਤਾਂ ਤੁਸੀਂ ਕਿੰਨੇ ਮਜ਼ਬੂਤ ਵੀ ਹੋ ਅੰਦਰੋਂ, ਇਹ ਰੱਬ ਚੈੱਕ ਕਰਦਾ ਤੁਹਾਡੇ ਨਾਲ। ਤੇ ਇਸੇ ਲਈ ਕਰਦੇ ਮਿਲਦਾ ਰਹੇਗਾ।
ਜੀ।
ਅਗਰ ਤੁਸੀਂ ਇਹ ਸ਼ਿਕਾਇਤਾਂ ਚ ਆ ਗਏ ਤਾਂ ਫਿਰ ਤੁਸੀਂ ਸਪਿਰਚੁਅਲ ਨਹੀਂ ਹੋ, ਫਿਰ ਤੁਸੀਂ ਰੱਬ ਨੂੰ ਲੈ ਕੇ ਨਹੀਂ ਚੱਲਦੇ ਹੋ। ਮੈਂ ਕਹਿੰਦਾ ਤੁਹਾਡੇ ਜ਼ਿੰਦਗੀ 'ਚ ਅਗਰ ਸ਼ਿਕਾਇਤਾਂ ਖਤਮ ਹੋ ਜਾਣ, ਲੋਕਾਂ ਲਈ, ਰੱਬ ਲਈ ਤੇ ਤੁਹਾਡੇ ਆਪਣੇ ਲਈ ਵੀ, ਠੀਕ ਹੈ, ਕੋਈ ਗਿਲਟ ਖਤਮ ਹੋ ਜੇ ਕਿ ਆਤਮਗਲਾਨੀ, ਮੈਨੂੰ ਇਹ ਨਹੀਂ ਕਰਨਾ ਚਾਹੀਦਾ ਸੀ, ਇਹ ਮੇਰੇ ਤੋਂ ਕਿੱਦਾਂ ਹੋ ਗਿਆ। ਮੈਂ ਕਹਿੰਦਾ ਜੋ ਹੋ ਗਿਆ ਹੋ ਗਿਆ, ਪਾਸਟ ਛੱਡੋ, ਹੁਣ ਮਿੱਟੀ, ਗਲਤ ਤੋਂ ਗਲਤ ਕੀਤੀ, ਤੁਹਾਡੇ ਕੋਲੋਂ ਗਲਤੀਆਂ ਤੋਂ ਗਲਤੀਆਂ ਹੋ ਗਈਆਂ, ਮਿੱਟੀ ਪਾ ਮਿੱਟੀ ਪਾ ਦੋ, ਹੋ ਗਿਆ। ਹੁਣ ਨਹੀਂ ਕੋਈ ਐਸਾ ਕਰਮ ਬਣਾਉਣਾ ਜਿਹਦਾ ਮੈਨੂੰ ਪੇ ਕਰਨਾ ਪਵੇ, ਠੀਕ ਹੈ ਨਾ? ਕੋਈ ਰਿਗਰੈਟ ਨਹੀਂ, ਕੋਈ ਪਸ਼ਚਾਤਾਪ ਨਹੀਂ ਜ਼ਿੰਦਗੀ 'ਚ ਹੋਣਾ ਚਾਹੀਦਾ। ਹੋ ਗਿਆ, ਮੇਰੀ ਨਾਸਮਝੀ, ਮੇਰੀ ਗਲਤੀਆਂ, ਮੇਰੀ ਬੇਵਕੂਫੀਆਂ ਮੈਂ ਸਵੀਕਾਰ ਕਰਦਾ ਕਿ ਮੈਨੂੰ ਅਕਲ ਨਹੀਂ ਸੀਗੀ, ਮੈਨੂੰ ਸਮਝ ਨਹੀਂ ਸੀਗੀ ਤੇ ਮੇਰੇ ਕੋਲੋਂ ਹੋ ਗਈਆਂ, ਹੋ ਗਿਆ, ਹੁਣ ਤਾਂ ਹੋ ਗਿਆ, ਮੈਂ ਉਸ 'ਚ ਕੋਈ ਬਦਲਾਵ ਨਹੀਂ ਕਰ ਸਕਦਾ, ਲੇਕਿਨ ਮੈਂ ਰੱਬ ਨੂੰ ਅਰਦਾਸ ਕਰ ਸਕਦਾ ਕਿ ਠੀਕ ਹੈ, ਮੇਰੇ ਤੋਂ ਗਲਤੀਆਂ ਹੋਈਆਂ ਤਾਂ ਮੈਨੂੰ ਜੋ ਸਜ਼ਾ ਹੈ ਮੈਨੂੰ ਹੱਸ ਕੇ ਮੈਂ ਮਨਜ਼ੂਰ ਹੈ, ਤੇਰੀ ਰਜ਼ਾ 'ਚ ਰਾਜ਼ੀ ਹਾਂ। ਹੁਣ ਅੱਗੇ ਤੋਂ ਮੇਰਾ ਮਾਰਗਦਰਸ਼ਨ ਰੱਬ ਤੂੰ ਹੀ ਕਰ, ਮੈਂ ਆਪਣੇ ਵੱਲੋਂ ਆਪਣੀ ਮਨਸ਼ਾ ਕਲੀਅਰ ਰੱਖਣੀ ਹੈ, ਮੈਂ ਆਪਣੇ ਵੱਲੋਂ ਕਿਸੇ ਦਾ ਕੋਈ ਵੀ ਬੁਰਾ ਨਹੀਂ ਕਰਨਾ। ਮੈਂ ਕਹਿੰਦਾ ਤੁਹਾਡੀ ਜ਼ਿੰਦਗੀ ਆਪਣੇ ਆਪ ਠੀਕ ਹੋਣੀ ਸ਼ੁਰੂ ਹੋ ਜਾਂਦੀ ਹੈ, ਤੁਸੀਂ ਆਪਣੇ ਆਪ ਹਰ ਪ੍ਰੋਬਲਮ ਤੋਂ, ਡਿਪਰੈਸ਼ਨ ਤੋਂ ਬਾਹਰ ਆਣੇ ਸ਼ੁਰੂ ਹੋ ਜਾਓਗੇ।
ਖੁਸ਼ ਰਹਿਣੇ ਸ਼ੁਰੂ ਹੋ ਜਾਓਗੇ। ਤੇ ਤੁਹਾਡੀ ਗੱਲ ਸਹੀ ਹੈ, ਡਾਕਟਰ ਤਾਂ ਤੁਹਾਨੂੰ ਜੋ ਦਵਾਈਆਂ, ਉਹਨਾਂ ਨਾਲ ਡਿਪਰੈਸ਼ਨ ਥੋੜੀ ਹੈ, ਉਹ ਤਾਂ ਤੁਹਾਨੂੰ ਰਿਲੈਕਸ ਕਰ ਦਿੰਦੇ, ਸੁਲਾ ਦਿੰਦੇ ਤਾਂ ਕਿ ਤੁਹਾਡਾ ਜੋ ਦਿਮਾਗ ਹੈ ਉਹ ਸ਼ਾਂਤ ਹੋ ਜਾਏ, ਉਹ ਚੁੱਪ ਹੋ ਜਾਏ ਉਨੀ ਦੇਰ ਲਈ। ਲੇਕਿਨ ਜਦੋਂ ਫਿਰ ਉਹ ਹਰਕਤ ਚ ਆਉਂਦਾ ਹੈ, ਉਹ ਫਿਰ ਉਹ ਵੈਸੇ ਹੀ ਹੋਣਾ ਸ਼ੁਰੂ ਹੋ ਜਾਂਦਾ ਹੈ।
ਜੀ ਜੀ
ਤੇ ਆਪਣੀ ਸਮਝ ਵਧਾਣੀ ਜ਼ਰੂਰੀ ਹੈ ਔਰ ਆਪਣਾ ਸ਼ਾਂਤ ਰਹਿਣਾ ਜ਼ਰੂਰੀ ਹੈ। ਉਹਦੇ ਲਈ ਕਿਸੇ ਨਾਲ ਲੜਨਾ ਨਹੀਂ ਹੈ, ਕਲਾ ਕਲੇਸ਼ 'ਚ ਨਹੀਂ ਫਸਣਾ ਕਿਸੇ ਨਾਲ। ਮੈਂ ਕਹਿੰਦਾ ਜੇ ਤੁਹਾਡਾ ਬੱਚਾ ਵੀ ਹੈ, ਤੁਹਾਡਾ ਘਰ ਵਾਲਾ ਹੈ, ਘਰ ਵਾਲੀ ਹੈ, ਜੋ ਵੀ ਹੈ, ਉਹਨਾਂ ਦੀ ਆਪਣੀ ਸੋਚ ਹੈ, ਆਪਣੀ ਦ੍ਰਿਸ਼ਟੀ ਹੈ, ਉਹਨਾਂ ਨੂੰ ਜੋ ਠੀਕ ਲੱਗਦਾ ਜ਼ਿੰਦਗੀ 'ਚ ਉਹ ਕਰਦੇ ਆ, ਤੁਹਾਨੂੰ ਤਕਲੀਫ ਨਹੀਂ ਹੋਣੀ ਚਾਹੀਦੀ। ਕਿਉਂਕਿ ਅਗਰ ਉਹ ਗਲਤ ਕਰਦੇ ਆ ਤਾਂ ਰੱਬ ਉਹਨਾਂ ਨੂੰ ਵੀ ਉਹ ਰਸਤਾ ਦਿਖਾ ਦੇਗਾ। ਲੇਕਿਨ ਤੁਸੀਂ ਲੜੋ ਨਹੀਂ। ਅਗਰ ਸਾਹਮਣੇ ਵਾਲਾ ਤੁਹਾਡੀ ਨਹੀਂ ਸੁਣ ਰਿਹਾ, ਤੁਹਾਡੀ ਨਹੀਂ ਮੰਨ ਰਿਹਾ, ਤੇ ਤੁਸੀਂ ਚੁੱਪ ਹੋ ਜਾਓ। ਇੱਕ ਵਾਰੀ ਸਮਝਾਤਾ, ਨਹੀਂ ਹੁਆ, ਚੁੱਪ ਹੋ ਜਾਓ। ਰੱਬ ਤੇ ਛੱਡ ਦੋ ਕਿ ਬਈ ਤੂੰ ਦੇਖ, ਰੱਬ ਉਹਦਾ ਵੀ ਤਾਂ ਹੈ ਨਾ।
ਜੀ ਸਵਾਮੀ ਜੀ, ਜਿਵੇਂ ਤੁਸੀਂ ਜ਼ਿਕਰ ਕੀਤਾ ਸੀ, ਅਸੀਂ ਇੰਟਰਵਿਊ ਤੋਂ ਪਹਿਲਾਂ ਮਾੜੀ ਜੀ ਗੱਲ ਕਰ ਰਹੇ ਸੀ, ਤਾਂ ਤੁਸੀਂ ਇਹ ਵੀ ਜ਼ਿਕਰ ਕੀਤਾ ਕਿ ਕਿਵੇਂ ਤੁਸੀਂ ਫ੍ਰੀ ਆਫ ਕਾਸਟ ਲੋਕਾਂ ਨੂੰ ਜੋ ਹੈ ਮਸ਼ਵਰਾ ਵੀ ਦਿੰਦੇ ਹੈਗੇ, ਯਾਨੀ ਉਹਨਾਂ ਨੂੰ ਹੀਲ ਕਰਦੇ ਹੋ। ਤਾਂ ਜੋ ਆਡੀਅੰਸ ਹੈ ਉਹ ਤੁਹਾਡੇ ਨਾਲ ਕਿਵੇਂ ਕਨੈਕਟ ਕਰ ਸਕਦੀ ਹੈ? ਜੇਕਰ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਕੋਈ ਦਿੱਕਤ ਹੈ, ਪਰੇਸ਼ਾਨੀ ਹੈ, ਤਾਂ ਕਿਵੇਂ ਤੁਹਾਡੇ ਨਾਲ ਰਾਬਤਾ ਕਾਇਮ ਕਰਨ?
ਹਾਂ, ਮੇਰੇ WhatsApp ਤੇ ਹੀ ਹੈ ਜਾਂ ਮੇਰੇ ਫੋਨ ਤੇ ਕਾਲ ਆਉਂਦੀ ਹੈ। ਮੈਂ ਅਗਰ ਕਹੋ ਤਾਂ ਪਰਸਨਲ ਨੰਬਰ ਦੇ ਦਿੰਦਾ ਔਰ ਮੈਂ ਤਾਂ ਇਹ ਤਾਂ ਰੱਬ ਨੂੰ ਮੈਂ ਸੁਭਾਗਿਆ ਹੁੰਦਾ ਮੇਰਾ ਕਿ ਰੱਬ ਜਿਹੜੇ ਬੰਦਿਆਂ ਨੂੰ ਭੇਜਦਾ, ਮੈਂ ਕਹਿੰਦਾ ਉਹ ਰੱਬ ਭੇਜਦਾ। ਤੇ ਉਹ ਮੈਨੂੰ ਇੰਨਾ ਕਾਬਿਲ ਸਮਝਦਾ, ਮੈਂ ਫਿਰ ਉਹਨਾਂ ਨੂੰ ਜਿੰਨਾ ਹੋ ਸਕੇ ਮੈਂ ਗਾਈਡ ਕਰਦਾ। ਮੈਨੂੰ ਲੱਗਦਾ ਕਿ ਇਹੀ ਮੇਰੀ ਜ਼ਿੰਦਗੀ ਦਾ ਲਕਸ਼ ਹੈਗਾ। ਬਾਕੀ ਤਾਂ ਮੈਂ ਸਭ ਜ਼ਿੰਦਗੀ ਚ ਕਰ ਲਿਆ। ਮੈਂ ਇੱਕ ਬਿਜ਼ਨਸਮੈਨ ਵੀ ਹਾਂ, ਆਪਣਾ ਕੰਮ ਦਾ, ਇਸ ਲਈ ਮੈਨੂੰ ਪੈਸੇ ਲੋੜ, ਮੈਂ ਆਪਣਾ, ਮੈਨੂੰ ਰੱਬ ਨੇ ਬਹੁਤ ਕੁਝ ਦਿੱਤਾ ਹੈ ਤੇ ਮੈਂ ਉਸ ਨਾਲ ਬਹੁਤ ਸੰਤੁਸ਼ਟ ਹੈਗਾ। तो मेरा नंबर अगर कहो तो मैं आप दे सकते हो।
ਜੀ।
क्या मैं बोल दूं अपना?
ਜੀ ਜੀ, ਬਿਲਕੁਲ।
हाँ, मैं 9814101894।
ਜੀ।
98141 01894। ਠੀਕ ਹੈ, ਲੁਧਿਆਣੇ ਦਾ ਹੈਗਾ, ਮੈਂ ਪੰਜਾਬੀ ਹਾਂ, ਇੱਥੇ ਹੀ ਜੰਮਿਆ ਔਰ ਤੋ ਮੈਨੂੰ ਖੁਸ਼ੀ ਹੋਏਗੀ ਅਗਰ ਮੈਂ ਕਿਸੇ ਦੇ ਕੰਮ ਆ ਸਕਾਂ।
ਜੀ, ਬਹੁਤ ਬਹੁਤ ਧੰਨਵਾਦ ਸਵਾਮੀ ਜੀ ਤੁਹਾਡਾ, ਕਿਉਂਕਿ ਤੁਸੀਂ ਬਹੁਤ ਕੀਮਤੀ ਸਮਾਂ ਕੱਢ ਕੇ ਸਾਨੂੰ ਦਿੱਤਾ ਹੈਗਾ। ਸਾਡੀ ਆਡੀਅੰਸ ਨੂੰ ਬੇਹੱਦ ਇਹ ਪ੍ਰੋਗਰਾਮ ਜ਼ਰੂਰ ਪਸੰਦ ਆਏਗਾ, ਕਿਉਂਕਿ ਅੱਜਕੱਲ ਦੀ ਦੁਨੀਆ ਦੇ ਵਿੱਚ ਭਾਵੇਂ ਗੱਲ ਕਰ ਲਈਏ, ਪੰਜਾਬੀਆਂ ਦੀ ਗੱਲ ਕਰ ਲਈਏ, ਦੇਸ਼ ਵਾਸੀਆਂ ਦੀ ਗੱਲ ਕਰ ਲਈਏ, ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ, ਹਰ ਵਰਗ ਦੇ ਲੋਕਾਂ ਨੂੰ ਪਰੇਸ਼ਾਨ ਹੈਗੇ, ਉਹ ਡਿਪਰੈਸ਼ਨ ਹੈਗਾ ਉਹਨਾਂ ਨੂੰ, ਤੇ ਉਸ ਤੋਂ ਕਿਵੇਂ ਹੀਲ ਕੀਤਾ ਜਾਵੇ, ਕਿਵੇਂ ਬਾਹਰ ਨਿਕਲਿਆ ਜਾਵੇ, ਕਿਵੇਂ ਉੱਭਰਿਆ ਜਾਵੇ, ਉਹ ਟੈਕਨੀਕਸ ਅਜੇ ਅਸੀਂ ਅੱਜ ਇਸ ਵੀਡੀਓ ਦੇ ਵਿੱਚ ਸਾਂਝੀਆਂ ਕੀਤੀਆਂ ਨੇ, ਜਿਨ੍ਹਾਂ ਟੈਕਨੀਕਸ ਨੂੰ ਤੁਸੀਂ ਵਰਤ ਕੇ ਆਪਣੀ ਜ਼ਿੰਦਗੀ ਜੋ ਹੈ ਸੁਖਾਲੀ ਬਣਾ ਸਕਦੇ ਹੈਗੇ। ਦੂਜੇ ਪਾਸੇ ਜੋ ਸਵਾਮੀ ਜੀ ਨੇ, ਉਹਨਾਂ ਦਾ ਨੰਬਰ ਵੀ ਜਿਹੜਾ ਹੈ।